ਜਿੰਨੇ ਵੀ ਪੁਰਾਣੇ ਸਿੰਗਰ ਆ ਜਿਨ੍ਹਾਂ ਦੇ ਹਿੱਟ ਹੋਏ ਆ ਗਾਣੇ, ਮੇਰਾ ਤਾਂ ਇੱਕ ਹੈਗਾ, ਇੱਕ ਨੋਟਿਸ ਭੇਜਿਆ ਜਾਵੇ ਜੀ ਇਹਨਾਂ ਨੂੰ ਵੀ ਤੁਸੀਂ ਕੰਟੀਨਿਊ 20-25 ਸਾਲ ਤੋਂ ਕਮਾਉਂਦੇ ਆ ਰਹੇ ਹੋ, ਸਾਨੂੰ ਵੀ ਉਹਦੇ ਵਿੱਚੋਂ 20-25 ਪੈਸੇ ਕੁਛ ਨਾ ਕੁਛ ਮਿਲਣਾ ਚਾਹੀਦਾ।
ਅੱਛਾ। ਹਾਂ, ਨਹੀਂ, ਜਿਹੜੀਆਂ ਪੁਰਾਣੀਆਂ ਕੰਪਨੀਆਂ ਜਿੱਦਾਂ ਟੀ ਸੀਰੀਜ਼, HMV, ਜਿਹੜੇ ਪੁਰਾਣੇ ਸਿੰਗਰ ਨੇ ਜਾਂ ਗੀਤਕਾਰ ਨੇ, ਉਹਨਾਂ ਨੂੰ ਪੈਸੇ ਆਉਂਦੇ, ਚੈੱਕ ਆਉਂਦੇ ਹੈਗੇ ਨੇ?
ਜੀ, ਇਹਨਾਂ ਨੇ ਬਣਾਇਆ ਇੱਕ ਪਾਲਿਸੀ ਵੀ ਜਾਂ ਤਾਂ ਹੁਣ ਸਿੰਗਰ ਕੰਪੋਜ਼ਰ ਵੀ ਨਾਲ ਲਿਖਾ ਲਵੇ, ਉਹਨਾਂ ਨੇ ਕੈਪਸ਼ਨ 'ਚ ਪਾਉਣਾ ਨਹੀਂ ਹੈਗਾ, YouTube 'ਤੇ ਉਹਨਾਂ ਨੂੰ ਪਾਉਣਾ ਨਹੀਂ ਹੈਗਾ। ਪਰ ਮੈਨੂੰ ਇੱਦਾਂ ਵੀ ਜੇ ਲੀਗਲੀ ਕੋਈ ਉਹਨਾਂ ਨੂੰ ਨੋਟਿਸ ਭੇਜਿਆ ਕਾਨੂੰਨ ਦੀ ਸਹਾਇਤਾ ਲੈ ਕੇ, ਜੋ ਐਕਚੁਅਲ 'ਚ ਬਣਦਾ ਸਾਡਾ ਰਾਈਟ, ਤੇ ਉਹ ਮੇਰੇ ਖਿਆਲ ਦੇ ਵਿੱਚ ਇਸ ਗੱਲ 'ਤੇ ਜ਼ਰੂਰ ਗੌਰ ਕਰਨਗੇ।
ਪਰ ਚੰਗੀ ਤਰ੍ਹਾਂ ਸੋਚ ਸਮਝ ਕੇ ਇਸ ਪਾਸੇ ਜਾਇਓ। ਪਿੱਛੇ ਜੇ ਪਿੰਕੀ ਧਾਲੀਵਾਲ, ਸੁਨੰਦਾ ਸ਼ਰਮਾ, ਪਿੰਕੀ ਧਾਲੀਵਾਲ, ਕਾਕਾ ਸਿੰਘ, ਪਿੰਕੀ ਧਾਲੀਵਾਲ, ਸ਼੍ਰੀ ਬਰਾੜ ਦਾ ਬੜਾ ਪੇਚਾ ਪਿਆ।
ਜੀ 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 ਨਹੀਂ, ਉੱਥੇ ਇੱਥੇ ਮੇਰਾ ਰਾਈਟ ਬਣਦਾ ਜੀ, ਕਿਉਂਕਿ ਮੈਂ 25 ਸਾਲ ਤੋਂ ਗਾਉਂਦਾ ਆ ਰਿਹਾ ਜੀ, ਹੈ ਨਾ। ਕੰਪਨੀਆਂ ਨੇ ਕਮਾਏ ਵੀ ਅਤੇ ਕਮਾਈ ਵੀ ਜਾਂਦੇ ਆ ਕੰਟੀਨਿਊ, ਕਿਉਂਕਿ ਪਿੰਡਾਂ ਵਾਲੇ ਜਿਹੜੇ ਲੋਕ ਆ ਸਾਨੂੰ ਪਿਆਰ ਕਰਦੇ ਆ ਜੀ। ਉਹ ਹੁਣ ਵੀ ਇੱਕ ਮਹੀਨੇ ਦੇ ਜਿੱਦਾਂ ਮੇਰੇ ਚੈਨਲ 'ਤੇ ਸ਼ੋਅ ਹੁੰਦੇ ਆ, ਮੈਂ ਚੈਨਲ ਮਰਜ ਕਰਵਾਇਆ ਸੀ ਆਪਣਾ, YouTube ਬਣਾਉਂਦੇ ਆ ਕੁਲਦੀਪ ਰਸੀਲਾ ਟੋਪਿਕ, ਉਹ ਮੇਰੇ ਚੈਨਲ 'ਤੇ ਸ਼ੋਅ ਹੋਏ ਆ।
ਜੀ
ਇੱਕ ਗਾਣਾ ਹਜੇ ਵੀ 7-8-8 ਲੱਖ ਦੇਖਿਆ ਜਾਂਦਾ ਘੱਟੋ ਘੱਟ। ਮੇਰੇ 25 ਕੁ ਐਲਬਮ ਆਈਆਂ ਹੋਣੀਆਂ, ਮੇਰੇ ਖਿਆਲ 100-150 ਗਾਣਾ ਬਣਦਾ ਜੀ ਮੇਰਾ।
ਜੀ ਬਿਲਕੁਲ।
ਜੀ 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 ਅਤੇ
ਤੇ ਉਹ ਕੰਪਨੀ ਦੇ ਨਾਮ ਤੇ ਬੋਲਦੇ ਨੇ।
ਜੀ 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 ਕੰਪਨੀਆਂ ਨੂੰ ਜਾਂਦਾ ਉਹਦਾ।
ਨਹੀਂ ਪਰ।